ਨਮਸਕਾਰ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ। ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਪਾਕਿਸਤਾਨ ਜੋ ਭਾਰਤ ਤੇ ਹਮਲੇ ਤੇ ਹਮਲੇ ਕਰੀ ਜਾਂਦਾ ਹੈ, ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਹੈ ਕਿ ਪਾਕਿਸਤਾਨ ਜੋ ਹੈ ਸਾਡੇ ਭਾਰਤ ਤੇ ਹਮਲੇ ਤੇ ਹਮਲੇ ਕਰੀ ਜਾਂਦਾ ਹੈ, ਕਦੀ ਪਠਾਨਕੋਟ ਦੇ ਵਿੱਚ, ਕਦੀ ਬਠਿੰਡੇ ਦੇ ਵਿੱਚ ਅਤੇ ਕਦੀ ਫਿਰੋ ਫਿਰੋਜ਼ਪੁਰ ਦੇ ਵਿੱਚ। ਪਰ ਸਾਡੀ ਭਾਰਤੀ ਸੈਨਾ ਦੀ ਬਹੁਤ ਵੱਡੀ ਬਹਾਦਰੀ ਹੈ ਕਿ ਸਾਡੀ ਭਾਰਤੀ ਸੈਨਾ ਉਹਨਾਂ ਦੇ ਹਮਲਿਆਂ ਨੂੰ ਅ, ਨਾਕਾਮ ਕਰ ਰਹੀ ਹੈ। ਇਸ ਵਕਤ ਅਸੀਂ ਬਾਰਡਰ ਦੇ ਕਿਨਾਰੇ, ਬਿਲਕੁਲ ਬਾਰਡਰ ਦੇ ਕਿਨਾਰੇ ਬੰਬਿਆਲ ਪਹੁੰਚੇ ਹਾਂ, ਜਿੱਥੇ ਪ੍ਰਸ਼ਾਸਨ ਵੱਲੋਂ ਦੁਕਾਨਾਂ ਬੰਦ ਕਰਵਾਈਆਂ ਗਈਆਂ ਹਨ। ਅਸੀਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪ੍ਰਸ਼ਾਸਨ ਵੱਲੋਂ ਪੂਰੀਆਂ ਹੀ ਜੋ ਦੁਕਾਨਾਂ ਬੰਦ ਕਰਵਾਈਆਂ ਗਈਆਂ ਹਨ ਅਤੇ ਪ੍ਰਸ਼ਾਸਨ ਦਾ ਪੂਰਾ ਹੀ ਜੋ ਸਾਥ ਦੇ ਰਿਹਾ ਬੰਬਿਆਲ ਦੇ ਲੋਕੀ। ਜਦੋਂ ਲਾਈਟਾਂ ਬੰਦ ਕਰਨ ਲਈ ਕਹਿੰਦੇ ਆ ਤਾਂ ਬੰਬਿਆਲ ਦੇ ਲੋਕੀ ਲਾਈਟਾਂ ਵੀ ਬਿਲਕੁਲ ਬੰਦ ਰੱਖਦੇ ਹਨ, ਕਿਉਂਕਿ ਲਾਈਟਾਂ ਨਾਲ ਵੀ ਕੋਈ ਨਾ ਕੋਈ ਅ, ਉਸ ਤਰ੍ਹਾਂ ਦੀ ਘਟਨਾ ਹੋਣ ਦਾ ਖਤਰਾ ਹੈ। ਅਸੀਂ ਬੰਬਿਆਲ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਸੁਸ਼ਾਂਤ ਦੇ ਨਾਲ।
ਹਾਂਜੀ ਸਰਪੰਚ ਸਾਹਿਬ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇਸ ਸਮੇਂ ਅ, ਪਿੰਡ ਬਮਿਆਲ ਦੇ ਵਿੱਚ ਹੈਗੇ ਨੇ?
ਦੇਖੋ ਜੀ, ਜਿਹੜੇ ਲੋਕ ਹੈ, ਹਾਲਾਤ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈਗੇ ਆ। ਪ੍ਰਸ਼ਾਸਨ ਵੱਲੋਂ ਸਾਨੂੰ ਆਰਡਰ ਹੋਇਆ ਵੀ ਆਪਣੀਆਂ ਬਾਜ਼ਾਰ ਦੀਆਂ ਦੁਕਾਨਾਂ ਜਿਹੜੀਆਂ ਉਹ ਬੰਦ ਕਰਾਈਆਂ ਜਾਣ, ਲੋਕ ਆਪਣੇ ਆਪਣੇ ਘਰ ਜਾਣ। ਤੁਸੀਂ ਦੇਖਿਆ, ਸਾਰੇ ਮੇਰੇ ਪਿੰਡ ਬਮਿਆਲ ਦੇ ਲੋਕਾਂ ਨੇ, ਬੜੇ ਵਧੀਆ, ਬੜੇ ਅੱਛੇ ਲੋਕ ਹੈ, ਸਾਰਿਆਂ ਨੇ ਇਸ ਗੱਲ ਨੂੰ ਫਾਲੋ ਕੀਤਾ ਹੈ ਤੇ ਸਾਰੇ ਆਪਣੇ ਆਪਣੇ ਘਰਾਂ ਨੂੰ ਚੱਲ ਗਏ ਆ। ਬਾਜ਼ਾਰ ਤੁਹਾਡੇ ਸਾਹਮਣੇ ਜਿਹੜਾ ਉਹ ਪੂਰਨ ਤੌਰ ਤੇ ਬੰਦ ਹੈ। ਲੋਕ ਡਟੇ ਪਏ ਆ, ਲੋਕ ਪ੍ਰਸ਼ਾਸਨ ਦੇ ਨਾਲ ਕੰਧੇ ਦੇ ਨਾਲ ਕੰਧਾ ਮਿਲਾ ਕੇ ਖੜੇ ਆ। ਜਿੱਥੇ ਸਾਡੀ ਜ਼ਰੂਰਤ ਹੋਏਗੀ, ਸੈਨਾ ਨੂੰ ਕਿਸੇ ਵੀ ਕਿਸਮ ਦੀ ਜ਼ਰੂਰਤ ਹੋਏਗੀ, ਸਾਰੇ ਲੋਕ ਬਿਲਕੁਲ ਕੰਧੇ ਨਾਲ ਕੰਧਾ ਜੋੜ ਕੇ ਖੜੇ ਪਏ ਆ।
ਸਰਪੰਚ ਸਾਹਿਬ, ਦੋ ਤਿੰਨ ਦਿਨ ਤੋਂ ਜਿਹੜਾ ਬਲੈਕ ਆਊਟ ਹੋ ਰਿਹਾ ਰਾਤ ਨੂੰ, ਕਿਸ ਤਰ੍ਹਾਂ ਦੇ ਮਤਲਬ ਲੋਕ ਸਹਿਯੋਗ ਦੇ ਰਹੇ ਨੇ ਬਲੈਕ ਆਊਟ ਨੂੰ ਪੂਰੀ ਤਰ੍ਹਾਂ?
ਬਿਲਕੁਲ ਪੂਰਾ ਠੋਕ ਕੇ ਸਹਿਯੋਗ ਦੇ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ। ਬਿਲਕੁਲ ਲਾਈਟਾਂ ਬੰਦ ਹੁੰਦੀਆਂ, ਬਿਲਕੁਲ ਆਵਾਜਾਈ ਪੂਰਨ ਤੌਰ ਤੇ ਬੰਦ ਹੁੰਦੀ ਹੈ। ਕੱਲ ਵੀ ਅਸੀਂ ਰਾਤ ਸੱਤ ਵਜੇ ਜਿਹੜਾ ਆ ਉਹ ਬੰਦ ਕਰਵਾਤਾ ਸੀ ਬਾਜ਼ਾਰ, ਤੇ ਲਾਈਟਾਂ ਲੂਈਟਾਂ ਲੋਕ ਪੂਰਨ ਤੌਰ ਤੇ ਬੰਦ ਕਰਕੇ ਜਿੱਦਾਂ ਪ੍ਰਸ਼ਾਸਨ ਕਹਿ ਰਿਹਾ ਉਹਦਾ ਪੂਰਾ ਸਹਿਯੋਗ ਕਰ ਰਹੇ ਆ ਜੀ।
ਪਾਕਿਸਤਾਨ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ, ਕਿਉਂਕਿ ਬਾਰ-ਬਾਰ ਲਗਾਤਾਰ ਕਿਸੇ ਨਾ ਕਿਸੇ ਰੂਪ 'ਚ ਪਾਕਿਸਤਾਨ ਹਰਕਤਾਂ ਕਰੀ ਜਾ ਰਿਹਾ?
ਪਾਕਿਸਤਾਨ ਨੂੰ ਕੀ ਜਵਾਬ ਦੇਣਾ ਜੀ, ਇਹ ਤੇ ਵੈਸੇ ਹੀ ਤੁਹਾਡੇ ਸਾਹਮਣੇ ਹੀ ਹੈ। ਇਹਨੂੰ ਸਾਡੀ ਸੈਨਾ ਜਿਹੜੀ ਹੈ ਪੂਰਾ ਇਹਦਾ ਮੂੰਹ ਤੋੜ ਜਵਾਬ ਦੇ ਰਹੀ ਹੈ। ਸਾਡੀ ਜਿਹੜੀ ਸ- ਅਹ ਸੈਨਾ ਹੈ, ਸਾਨੂੰ ਇਹਦੇ ਤੇ ਮਾਣ ਹੈ, ਇਹ ਪੂਰੀ ਬਾਰਡਰਾਂ ਤੇ ਡਟੀ ਪਈ ਹੈ।
ਠੀਕ ਹੈ। ਪ੍ਰਧਾਨ ਜੀ, ਕਿਸ ਤਰ੍ਹਾਂ ਦੇ ਜਿਹੜੇ ਮਾਹੌਲ ਇਸ ਸਮੇਂ ਬਮਿਆਲ ਦੇ ਵਿੱਚ ਹੈਗੇ ਆ?
ਦੇਖੋ ਜੀ, ਮੈਂ ਜਸ਼ਪਾਲ ਵਰਮਾ, ਪ੍ਰਧਾਨ ਮਾਂ ਵੈਸ਼ਨੋ ਕਲੱਬ ਬਮਿਆਲ। ਮੈਂ ਜਿਹੜੇ ਹਾਲਾਤ ਜਿਹੜੇ ਬਮਿਆਲ ਦੇ ਨੇ, ਕੋਈ ਮਤਲਬ ਖਾਸ ਇੰਨੇ ਮਾੜੇ ਨਹੀਂ ਹੈਗੇ, ਵਧੀਆ। ਸਾਨੂੰ ਫੌਜ ਤੇ ਔਰ ਪ੍ਰਸ਼ਾਸਨ ਤੇ ਪੂਰਾ ਅ, ਆਪਣਾ ਮਾਣ ਹੈ ਕਿ ਉਹ ਸਾਡਾ ਹਰ ਵੇਲੇ ਧਿਆਨ ਰੱਖ ਰਹੇ ਨੇ, ਸਮੇਂ-ਸਮੇਂ ਸਾਨੂੰ ਜਿਹੜੇ ਨੇ ਉਹ ਮੈਸੇਜ ਦੇ ਰਹੇ ਨੇ ਔਰ ਲੋਕੀ ਵੀ ਪੂਰਾ ਉਹਦਾ ਸਹਿਯੋਗ ਕਰ ਰਹੇ ਨੇ। ਮੈਂ ਬਮਿਆਲ ਵਾਸੀਆਂ ਨੂੰ ਇਹੋ ਅਪੀਲ ਕਰਦਾ, ਕੋਈ ਡਰਨ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ। ਅਸੀਂ ਸੰਨ ਇਕਹੱਤਰ ਦੇ ਵਿੱਚ ਵੀ ਇੱਥੇ ਰਹੇ ਹਾਂ। ਮੈਂ ਉਸ ਵੇਲੇ ਫੋਰਥ ਕਲਾਸ ਵਿੱਚ ਪੜ੍ਹਦਾ ਸੀਗਾ ਔਰ ਮੈਂ ਉਹ ਵੀ ਲੜਾਈ ਦੇਖੀ ਦੀ ਹੈ। ਔਰ ਅੱਜ ਜਿਹੜੀ ਟੈਕਨੀਕ ਆ ਬੜੀ ਵਧੀਆ, ਮੈਸੇਜ ਆ ਰਹੇ ਨੇ ਸਾਡੇ ਪੁਲਿਸ ਚੌਕੀ ਦੇ ਇੰਚਾਰਜ, ਐਸਐਚਓ, ਐਸਐਸਪੀ, ਜਿੰਨਾ ਵੀ ਪ੍ਰਸ਼ਾਸਨ ਹੈ ਉਹ ਇੱਥੇ ਆ ਰਿਹਾ ਹੈ। ਔਰ ਮੈਂ ਆਪਣੇ ਪਿੰਡ ਦੇ ਸਰਪੰਚ ਸਾਹਿਬ ਨੇ ਜਿਹੜੇ ਸਾਡੇ, ਉਹ ਵੀ ਗਰੁੱਪ 'ਚ ਮੈਸੇਜ ਦੇ ਦਿੰਦੇ ਨੇ। ਮੇਰੇ ਖਿਆਲ ਦੇ ਵਿੱਚ ਸਾਨੂੰ ਡਰਨ ਦੀ ਲੋੜ ਨਹੀਂ ਹੈ, ਸਾਨੂੰ ਇੱਥੇ ਬੈਠੇ ਰਹਿਣਾ ਚਾਹੀਦਾ।
ਕਿਸ ਤਰ੍ਹਾਂ ਦੇ ਜਿਹੜੇ ਨਿਰਦੇਸ਼ ਮਿਲੇ ਨੇ ਤੁਹਾਨੂੰ? ਹੁਣ ਚ- ਸੁਣਨ ਚ ਆਇਆ ਕਿ ਜਿਹੜੀ ਦੁਕਾਨਾਂ ਵੀ ਬੰਦ ਕਰਾਈਆਂ ਗਈਆਂ।
ਦੇਖੋ ਜੀ, ਪਠਾਨਕੋਟ ਦੇ ਵਿੱਚ ਜਿਹੜੇ ਨੇ ਉਹ ਕਾਫੀ ਡਰੋਨ ਡਿੱਗ ਰਹੇ ਨੇ ਔਰ ਜਿਹੜੀ ਖਬਰ ਦੱਸ ਰਹੀ ਹੈ, ਉੱਥੇ ਇੱਕ ਛੱਤ ਤੇ ਡਰੋਨ ਪਿਆ ਹੈ, ਘਰ 'ਤੇ ਡਰੋਨ ਪਿਆ ਹੈ। ਉਹ ਮੇਰੇ ਖਿਆਲ 'ਚ ਪ੍ਰਸ਼ਾਸਨ ਨੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਐਲਾਨ ਕੀਤਾ ਔਰ ਜੋ ਬੰਦ ਕਰਵਾਇਆ ਸਾਡੀ ਸੇਫਟੀ ਵਾਸਤੇ ਕਰਾਇਆ ਔਰ ਸਾਨੂੰ ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪ੍ਰਸ਼ਾਸਨ ਦਾ ਸਾਥ ਦੇਈਏ।
ਬੜਾ ਵੱਡਾ ਪਿੰਡ ਹੈ, ਮਤਲਬ ਪੁਰਾਣੀਆਂ ਲੜਾਈਆਂ ਜਿਹੜੇ ਦੇਖ ਚੁੱਕਾ ਹੈ ਪਿੰਡ। ਕੀ ਚੇਤਾਵਨੀਆਂ ਜਿਹੜੇ ਪਾਕਿਸਤਾਨ ਜਿਹੜਾ ਬਾਰ-ਬਾਰ ਨਾਪਾਕ ਹਰਕਤਾਂ ਕਰੀ ਜਾ ਰਿਹਾ?
ਦੇਖੋ ਜੀ, ਪਾਕਿਸਤਾਨ ਜਿਹੜਾ ਹੈ ਇਹਨੇ ਅੱਗੇ ਵੀ ਬੜੀ ਵਾਰੀ ਮੂੰਹ ਦੀ ਖਾਧੀ ਹੈ ਔਰ ਅੱਜ ਮੇਰੇ ਖਿਆਲ 'ਚ ਇੰਨੀ ਉਹਦੀ ਜਨਤਾ ਨਹੀਂ ਹੈ ਜਿੰਨੀ ਸਾਡੇ ਕੋਲ ਆਰਮੀ ਫੌਜ ਹੈ। ਔਰ ਸਾਡੇ ਪ੍ਰਧਾਨ ਮੰਤਰੀ ਜੀ ਨੇ ਇੱਕ ਬਹੁਤ ਵਧੀਆ ਫੈਸਲਾ ਲਿਆ ਕਿ ਜਿਹੜਾ ਉਹਨੇ ਹਮਲਾ ਕੀਤਾ, ਉਹ ਸਿਰਫ ਉਗਰਵਾਦੀਆਂ ਦੇ ਕੈਂਪ 'ਤੇ ਕੀਤਾ। ਔਰ ਅੱਜ ਜਿਹੜਾ ਪਾਕਿਸਤਾਨ ਹੈ ਉਹ ਬੜਾ ਨਿਰਾਸ਼ ਹੋ ਚੁੱਕਿਆ ਔਰ ਸਾਡੇ ਨਿਹੱਥੇ ਲੋਕਾਂ ਦੇ ਉਹ ਵਾਰ ਕਰ ਰਿਹਾ, ਡਰੋਨ ਸੁੱਟ ਰਿਹਾ ਰਿਆਸੀ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ। ਔਰ ਮੇਰੇ ਖਿਆਲ ਦੇ ਵਿੱਚ ਇਹ ਬੜੀ ਮਾੜੀ ਹਰਕਤ ਹੈ ਔਰ ਅਮਰੀਕਾ ਨੇ ਵੀ ਉਹਨੂੰ ਕਿਹਾ ਹੈ ਵੀ ਤੁਸੀਂ ਇਹ ਕੰਮ ਨਾ ਕਰੋ, ਪਰ ਮੇਰੇ ਖਿਆਲ ਦੇ ਵਿੱਚ ਪਾਕਿਸਤਾਨ ਜਿਹੜਾ ਹੈ ਉਹਦਾ ਅੰਤ ਆ ਚੁੱਕਿਆ ਹੈ। ਇਹ ਜਿਹੜਾ ਪਾਕਿਸਤਾਨ ਦਾ ਜਿਹੜਾ ਨਾਂ ਦਾ ਰਾਵਣ ਹੈ, ਉਹਦਾ ਅੰਤ ਆਇਆ। ਔਰ ਮੇਰੇ ਖਿਆਲ ਦੇ ਵਿੱਚ ਸਾਡੀ ਜਿਹੜੀ ਸੈਨਾ ਹੈ ਔਰ ਸਾਡਾ ਜਿਹੜਾ ਪ੍ਰਸ਼ਾਸਨ ਹੈ, ਉਹਨੂੰ ਇਸ ਅ, ਰਾਵਣ ਨੂੰ ਮਾਰ ਦੇਣਾ ਚਾਹੀਦਾ।
ਬਹੁਤ।